ਜਾਣਦੇ ਹੋ ਕਿ ਸਿੱਧੂ ਮੂਸੇਵਾਲੇ ਦਾ ਜਿਹੜਾ ਸ਼ੁਭਦੀਪ ਮੂਸੇਵਾਲੇ ਦਾ ਕਤਲ ਹੋਇਆ, ਉਸ ਨੂੰ 2 ਸਾਲ ਹੋ ਗਏ ਨੇ ਔਰ ਉਹਦੇ ਜਿਹੜੇ ਪੇਰੈਂਟਸ ਨੇ ਬਲਕੌਰ ਸਿੰਘ ਜੀ ਔਰ ਸਾਡੇ ਭੈਣ ਜੀ ਚਰਨ ਕੌਰ, ਉਹ ਬੜੇ ਡਾਇਰ ਸਰਕਮਸਟੈਂਸਸ ਚੋਂ ਲੰਘ ਰਹੇ ਨੇ। ਉਹਨਾਂ ਦਾ ਬੜਾ ਇੱਕ ਕਿਸਮ ਦਾ ਉਹਨਾਂ ਦਾ ਮਾਨਸਿਕ ਤੌਰ ਤੇ ਟੌਰਚਰ ਬਹੁਤ ਹੋ ਰਿਹਾ ਵਾ। ਇਨਸਾਫ ਤਾਂ ਮਿਲਣਾ ਬਹੁਤ ਦੂਰ ਦੀ ਗੱਲ ਸੀਗੀ, ਉਹਨਾਂ ਦੇ ਨਵ ਪੈਦਾ ਹੋਏ ਬੱਚੇ ਤੇ ਸਵਾਲੀਆ ਚਿੰਨ੍ਹ ਲਗਾਏ ਜਾ ਰਹੇ ਨੇ। ਬੀਜੇਪੀ ਦੀ ਸਰਕਾਰ ਦਿੱਲੀਓਂ ਅਤੇ ਭਗਵੰਤ ਮਾਨ ਦੀ ਸਰਕਾਰ ਪੰਜਾਬ ਤੋਂ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰ ਰਹੀ ਆ ਔਰ ਉਹਦੇ ਬਰਥ ਦੇ ਚੰਦ ਦਿਨ ਪਹਿਲਾਂ ਹੀ, ਚੰਦ ਦਿਨ ਬਾਅਦ ਉਹਨਾਂ ਨੂੰ ਇਹ ਪੁੱਛਿਆ ਜਾ ਰਿਹਾ ਕਿ ਤੁਸੀਂ ਇਹ ਆਈਵੀਐਫ ਕਿੱਥੋਂ ਕਰਵਾਇਆ, ਕਿਉਂ ਕਰਾਇਆ, ਲੈਜਿਟੀਮੇਟ ਹੈ ਕਿ ਨਹੀਂ ਹੈ। ਇਹ ਸਾਰਾ ਅਸਲ ਮਕਸਦ ਉਹਨਾਂ ਦਾ ਸੀਗਾ ਸਰਕਾਰਾਂ, ਦੋਨਾਂ ਸਰਕਾਰਾਂ ਦਾ, ਕਿ ਕਿਸੇ ਤਰੀਕੇ ਨਾਲ ਬਲਕੌਰ ਸਿੰਘ ਜਾਂ ਤਾਂ ਇਲੈਕਸ਼ਨ ਨਾ ਲੜੇ ਤੇ ਜੇ ਇਲੈਕਸ਼ਨ ਨਾ ਲੜੇ ਤੇ ਕੈਂਪੇਨ ਵੀ ਨਾ ਕਰੇ। ਇਹ ਮੈਂ ਸਮਝਦਾ ਕਿ ਇੱਕ ਬਹੁਤ ਵੱਡਾ ਅਨਿਆਏ ਆ। ਨੌਜਵਾਨ ਜਿਹੜਾ ਮੀਤ ਹੇਅਰ ਦੀ ਸ਼ਾਦੀ ਤੇ ਖੜਾ, ਇੱਕ ਵਾਰੀ ਧਿਆਨ ਨਾਲ ਦੇਖਿਓ। ਆ ਜਿਹੜਾ ਬਲੂ ਟਿਕ ਹੈ ਜਿਹਦੇ ਤੇ ਮੈਂ ਦਿਖਾ ਰਿਹਾ, ਆ ਜਿਹੜਾ ਸਭ ਤੋਂ ਇਧਰਲੇ ਤਸਵੀਰ ਦੇ ਸੱਜੇ ਪਾਸੇ ਤੁਹਾਨੂੰ ਨਜ਼ਰ ਆ ਰਿਹਾ, ਸੱਜੇ ਪਾਸੇ, ਇਸ ਦਾ ਨਾਮ ਹੈਗਾ ਵਾ ਜੀਵਨ ਜੋਤ ਸਿੰਘ ਚਾਹਲ। ਇਹ ਮਾਨਸਾ ਦਾ ਰਹਿਣ ਵਾਲਾ ਤੇ ਆ ਮੇਰੇ ਕੋਲ ਜਿਹੜਾ ਸਿੱਧੂ ਮੂਸੇਵਾਲੇ ਦਾ ਕਤਲ ਦਾ ਚਲਾਨ ਦੀ ਕਾਪੀ ਹੈ, ਜਿਸ ਵਿੱਚ 4 ਨੰਬਰ ਦੇ ਉੱਤੇ ਤੁਸੀਂ ਸਕੈਨ ਕਰਕੇ ਲੈ ਸਕਦੇ ਡਾਕੂਮੈਂਟ। 4 ਨੰਬਰ ਤੇ ਉਹ ਮੁਜਰਮ ਹੈ, ਉਹਦੀ ਐਲਓਸੀ ਜਿਹੜੀ ਉਹ ਜਾਰੀ ਹੋ ਚੁੱਕੀ ਹੈ। ਜਿਹੜੇ ਕਹਿੰਦੇ ਸੀ ਸਾਡਾ ਕੋਈ ਤਾਲੁਕਾਤ ਨਹੀਂ, ਹਾਲਾਂਕਿ ਜਿੱਦਣ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ ਉਸ ਤੋਂ ਠੀਕ ਇੱਕ ਦਿਨ ਪਹਿਲਾਂ ਇਸ ਭਗਵੰਤ ਸਰਕਾਰ ਨੇ ਜਿਹੜੀ ਸਿਕਿਉਰਿਟੀ ਵਿਡਰਾਅ ਕੀਤੀ ਔਰ ਵਿਡਰਾਅ ਕਰਕੇ ਉਹਨੂੰ ਸੋਸ਼ਲ ਮੀਡੀਆ ਦੇ ਉੱਤੇ ਆਫੀਸ਼ੀਅਲ ਹੈਂਡਲਸ ਤੇ ਆਮ ਆਦਮੀ ਪਾਰਟੀ, ਬਲਤੇਜ ਪੰਨੂ, ਭਗਵੰਤ ਮਾਨ ਸਮੇਤ ਉਹਨਾਂ ਨੇ ਸ਼ੇਅਰ ਕੀਤੀ ਔਰ 24 ਘੰਟਿਆਂ 'ਚ ਉਹਦਾ ਕਤਲ ਹੋ ਗਿਆ। ਮਤਲਬ ਐਂ ਲੱਗਿਆ ਕਿ ਜਿੱਦਾਂ ਉਹਨਾਂ ਨੂੰ ਕਨਵੇ ਕੀਤਾ ਗਿਆ ਕਿ ਅਸੀਂ ਉਹਨੂੰ ਨਿਹੱਥੇ ਕਰ ਦਿੱਤਾ ਤੇ ਤੁਸੀਂ ਉਹਨੂੰ ਗੋਲੀ ਮਾਰ ਕੇ ਮਾਰ ਸਕਦੇ ਹੋ, ਔਰ ਸ਼ੂਟਰਸ ਆਏ, ਮਾਰ ਕੇ ਚਲੇ ਗਏ। ਅੱਜ ਤੱਕ ਉਹਨਾਂ ਦੇ ਔਰ ਜਿਹੜੇ ਸ਼ੂਟਰਸ ਨੇ, ਜਿਹੜੇ ਉਹਨਾਂ ਦੇ ਕਾਤਲ ਨੇ, ਉਹਨਾਂ ਤੋਂ ਜੇਲ੍ਹਾਂ 'ਚੋਂ ਬੈਠੇ ਇੰਟਰਵਿਊਜ਼ ਦੇ ਰਹੇ ਨੇ। ਇਧਰੋਂ ਜ਼ਿਆਦਾ ਅਨਿਆਏ ਤੇ ਕੀ ਹੋ ਸਕਦਾ? ਹੁਣ ਆ ਜਿਹੜਾ ਮੁੰਡਾ ਜਿਹੜਾ ਕੈਂਡੀਡੇਟ ਹੈ ਸੰਗਰੂਰ ਤੋਂ ਲੋਕ ਸਭਾ ਦਾ ਮੀਤ ਹੇਅਰ, ਉਹਦੀ ਸ਼ਾਦੀ ਤੇ ਪਾਰਟਿਸਿਪੇਟ ਕੀਤਾ, ਕੈਂਪੇਨ ਦੇ ਵਿੱਚ ਵੀ ਇਹ ਜੀਵਨ ਜੋਤ ਚਾਹਲ ਹਿੱਸਾ ਰਿਹਾ। That categorically shows ਕਿ ਆਮ ਆਦਮੀ ਪਾਰਟੀ ਦੇ ਤਾਕਤਵਰ ਲੋਕਾਂ ਦੇ ਨੇੜ ਦੇ ਸੰਬੰਧ ਨੇ ਜਿਨ੍ਹਾਂ ਲੋਕਾਂ ਨੇ ਸਾਜ਼ਿਸ਼ ਘੜੀ ਔਰ ਉਸ ਦਾ ਨੁਕਸਾਨ।
ਬਿਲਕੁਲ ਝੂਠ ਬੋਲਦੇ ਆ ਜੇ, ਕਿਉਂਕਿ ਸਿੱਧੂ ਮੂਸੇਵਾਲੇ 'ਚ ਜਿੰਨੇ ਲੋਕ ਦੋਸ਼ੀ ਸੀਗੇ ਜਿਹੜੇ ਭਾਰਤ ਦੇ ਵਿੱਚ ਸੀ, ਸਾਰੇ ਜਿਹੜੇ ਅਰੈਸਟ ਜਿਹੜੇ ਆ ਉਹ ਕੀਤੇ ਹੋਏ ਆ। ਉਹਨਾਂ ਨੇ ਕਿਹਾ ਚਲਾਨ ਦੇ ਵਿੱਚ ਨਾਮ ਨਹੀਂ, ਕਿਸੇ ਚਲਾਨ ਦੇ ਵਿੱਚ ਨਾਂ ਨਹੀਂ, ਨਾ ਹੀ ਕੋਈ ਪੁਲਿਸ ਨੇ ਉਹਨਾਂ ਨੂੰ ਅਰੈਸਟ ਕੀਤਾ ਹੋਇਆ। ਸਿਰਫ ਇਨਵੈਸਟੀਗੇਸ਼ਨ ਦਾ ਜਿਹੜਾ ਪਾਰਟ ਆ ਉਹ ਬਣਾਇਆ ਹੋਇਆ। ਇਨਵੈਸਟੀਗੇਸ਼ਨ ਲਈ ਤਾਂ ਪੁਲਿਸ ਕਿਸੇ ਬੰਦੇ ਨੂੰ ਵੀ ਬੁਲਾ ਲੈਂਦੀ ਹੈ। ਜੇ ਇਨਵੈਸਟੀਗੇਸ਼ਨ ਲਈ ਬੁਲਾ ਲੈਂਦੀ ਹੈ ਤਾਂ ਮਤਲਬ ਇਹ ਥੋੜੀ ਆ ਵੀ ਉਹ ਬੰਦੇ ਤੇ ਜਿਹੜਾ ਪਰਚਾ ਹੈ ਉਹ ਦਰਜ ਹੈ। ਤੇ ਉਦੋਂ ਵੀ ਵੱਡੀ ਗੱਲ, ਖਹਿਰਾ ਸਾਹਿਬ ਨੂੰ ਆਪਣੇ ਹੀ ਯੂਥ ਦੇ ਜਿਹੜੇ ਲੀਡਰ ਨੇ ਨਾਲ ਬੈਠੇ ਸੀ, ਗੋਲਡੀ ਜੀ ਨੂੰ ਪੁੱਛ ਲੈਣਾ ਚਾਹੀਦਾ ਸੀ, ਵਰਿੰਦਰ ਢਿੱਲੋਂ ਜੀ ਨੂੰ ਪੁੱਛ ਲੈਣਾ ਚਾਹੀਦਾ ਸੀ, ਕਿਉਂਕਿ ਸਾਰਿਆਂ ਦੇ ਨਾਲ ਉਹ ਯੂਥ ਕਾਂਗਰਸ ਦਾ ਬੜੇ ਲੰਬੇ ਸਮੇਂ ਤੋਂ ਲੀਡਰ ਆ, ਸਾਰਿਆਂ ਦੇ ਨਾਲ ਸੈਂਕੜੇ ਮੈਨੂੰ ਲੱਗਦਾ ਫੋਟੋਆਂ ਨਾਲ ਸੋਸ਼ਲ ਮੀਡੀਆ ਤੇ ਵੀ ਵਾਇਰਲ ਜਿਹੜੀਆਂ ਨੇ ਉਹ ਹੋ ਰਹੀਆਂ ਨੇਗੀਆਂ, ਹਨਾ। ਸੋ ਮੈਨੂੰ ਲੱਗਦਾ ਵੀ ਖਹਿਰਾ ਸਾਹਿਬ ਨੂੰ ਨਾ ਇੱਕ ਬਿਮਾਰੀ ਲੱਗ ਗਈ ਹੈ ਵੀ ਸੋਸ਼ਲ ਮੀਡੀਆ ਤੇ ਕੁਝ ਵੀ ਆਉਂਦਾ, ਉਹ ਕੁਝ ਉਹਨੂੰ ਕ੍ਰਾਸ ਐਗਜ਼ਾਮਨ ਨਹੀਂ ਕਰਦੇ, ਵੈਰੀਫਾਈ ਨਹੀਂ ਕਰਦੇ। ਫਰਸਟ੍ਰੇਸ਼ਨ ਇੰਨੀ ਹੈ ਵੀ ਨਾਲ ਦੀ ਨਾਲ ਚੱਕ ਕੇ ਵੀ ਮੈਂ ਇਹਨੂੰ ਸੋਸ਼ਲ ਮੀਡੀਆ ਤੇ ਮੈਂ ਇਹਦੀ ਜਾਂ ਮੀਡੀਆ 'ਚ।
Subscribe to One India channel and never miss an update.